ਪੰਜਾਬ ਦੇ ਵਿੱਚ ਤਿਰਾਸੀ ਹਜ਼ਾਰ ਨਵੇਂ ਚੁਣੇ ਗਏ ਸਰਪੰਚਾਂ ਦੀ ਸਹੁੰ ਚੁਕਾਈ ਹੋਵੇਗੀ। ਦਰਅਸਲ ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਦੇ ਵਿੱਚ ਪੰਚਾਂ ਨੂੰ ਸਹੁੰ ਚੁਕਵਾਈ ਗਈ ਹੈ। ਇਸ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਇਲਾਵਾ ਵੱਖ-ਵੱਖ ਹਲਕਿਆਂ ਦੇ ਐਮਐਲਏ ਤੇ ਅੰਮ੍ਰਿਤਸਰ ਦੇ ਡੀਸੀ ਤੇ ਪੁਲਿਸ ਕਮਿਸ਼ਨਰ ਦੇ ਨਾਲ ਐਸਐਸਪੀ ਦਿਹਾਤੀ ਵੀ ਪਹੁੰਚੇ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਧਾਲੀਵਾਲ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਅੱਠ ਸੌ ਪੰਜਾਹ ਪਿੰਡਾਂ ਦੇ ਪਚਵੰਜਾ ਸੌ ਛੱਬੀ ਪੰਚਾਂ ਨੂੰ ਸਹੁੰ ਚੁਕਵਾਈ ਗਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲਿਆ ਗਿਆ ਤੇ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਕਾਸ ਕਰਨੇ ਨੇ, ਉਸ ਤੇ ਲੈ ਕੇ ਗੱਲਬਾਤ ਹੋਈ ਹੈ। ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਮਹਿਲਾਵਾਂ ਦੇ ਪ੍ਰਤੀ ਦਿੱਤੇ ਗਏ ਬਿਆਨ ਤੇ ਬੋਲਦਿਆਂ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਦਿੱਤਾ ਗਿਆ ਬਿਆਨ ਬੜਾ ਹੀ ਮਾੜਾ ਹੈ ਤੇ ਉਹਨਾਂ ਨੂੰ ਮਹਿਲਾ ਸਮਾਜ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਮੇਰੇ ਕੋਲ ਰੂਰਲ ਡਿਪਾਰਟਮੈਂਟ ਮਹਿਕਮਾ ਸੀ, ਉਸ ਸਮੇਂ ਮੇਰੇ ਵੱਲੋਂ ਮਹਿਲਾਵਾਂ ਸਰਪੰਚ ਦੇ ਸੈਮੀਨਾਰ ਲਗਾ ਕੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ ਸੀ। ਉਹਨਾਂ ਕਿਹਾ ਕਿ ਵੀਹ ਨਵੰਬਰ ਨੂੰ ਜਿਮਨੀ ਚੋਣਾਂ ਨੇ ਤੇ ਉਹ ਸਭ ਨੂੰ ਅਪੀਲ ਕਰਦੇ ਨੇ ਕਿ ਲੋਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਢਾਈ ਸਾਲਾਂ ਦੇ ਵਿਕਾਸ ਕਾਰਜਾਂ ਨੂੰ ਵੇਖਦਿਆਂ ਹੋਇਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ। ਤੇ ਇਸੇ ਦਰਮਿਆਨ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ।
ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਚੁਣੇ ਗਏ ਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀਗਾ, ਉਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ। ਆਪਣੇ ਅੰਮ੍ਰਿਤਸਰ ਚੋਂ ਚੁਣੇ ਪਚਵੰਜਾ ਸੌ ਛੱਬੀ ਪੰਚ ਜਿਹੜੇ ਆ, ਸਾਢੇ ਅੱਠ ਸੌ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ, ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ, ਉਹ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕਰਾਂਗੇ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਔਰ ਬਹੁਤ ਵਧੀਆ ਪ੍ਰੋਗਰਾਮ ਹੋਇਆ। ਪ੍ਰੋਗਰਾਮ 'ਚ ਸਾਰੇ ਸਾਡੇ ਰੂਰਲ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸੀਪੀ ਸਾਹਿਬਾਨ, ਐਸਐਸਪੀ ਸਾਹਿਬਾਨ, ਜਿੰਨੇ ਸਾਡੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ, ਉਹ ਸਾਰੇ ਜਿਹੜੇ ਸ਼ਾਮਲ ਸੀ। ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ। ਉਹਨਾਂ ਦੇ ਨਾਲ ਕੁਝ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ। ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ।
ਜਿੱਥੇ ਤੁਹਾਡੇ ਵੱਲੋਂ ਅੱਜ ਮਾਨ ਸਤਿਕਾਰ ਦਿੱਤਾ ਗਿਆ ਮਹਿਲਾਵਾਂ ਨੂੰ, ਉੱਥੇ ਚੰਨੀ ਮੁੱਖ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜੇ ਉਹ ਸ਼ਬਦਾਵਲੀ ਬੋਲੀ ਗਈ ਪਿਛਲੇ ਦਿਨੀ ਜੀ।
ਨਹੀਂ ਨਹੀਂ ਵੇਖੋ, ਉਹ ਬਹੁਤ ਮਾੜੀ ਗੱਲ ਹੈ। ਮੈਂ ਤਾਂ ਜਦੋਂ ਮਤਲਬ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮੇਰੇ ਕੋਲ ਸੀਗਾ, ਮੈਂ ਪੰਜਾਬ ਦੇ ਵਿੱਚ ਚਾਰ ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ ਹੈ। ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ, ਪੰਚ ਸਾਹਿਬਾਨ ਸੀਗੇ, ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹੁੰਦਾ, ਹਰ ਵਾਰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ। ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਭੱਦੀ ਸ਼ਬਦਾਵਲੀ ਚੰਨੀ ਸਾਹਿਬ ਨੇ ਵਰਤੀ ਹੈ, ਉਹਦੀ ਮੈਂ ਨਿੰਦਾ ਕਰਦਾ, ਉਹ ਉਹਦੀ ਉਹਦੀ ਨਿੰਦਾ ਕਰਦਾ। ਮੇਰਾ ਖਿਆਲ ਉਹਨਾਂ ਨੂੰ ਔਰਤ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ। ਉਹਨਾਂ ਨੇ ਬਹੁਤ ਘਟੀਆ ਸ਼ਬਦ ਜਿਹੜੇ ਉਹ ਯੂਜ਼ ਕੀਤੇ।
ਰਾਜਾ ਵੜਿੰਗ ਦੀ ਚੋਣ ਦੇ ਵਿੱਚ ਪੈਸੇ
ਧਾਰੀਵਾਲ ਸਾਹਿਬ, ਕੱਲ ਬਾਈ ਇਲੈਕਸ਼ਨ ਹੈ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਵੋਟ ਵੋਟ ਕਰਨ ਵਾਸਤੇ ਕਹੋਗੇ ਜੀ?
ਕੱਲ ਬਾਈ ਇਲੈਕਸ਼ਨ ਹੈ, ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ। ਸਭ ਨੂੰ ਬੇਨਤੀ ਹੈ ਕਿ ਪਿਛਲੇ ਢਾਈ ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਹੈ, ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ। ਉਹ ਚਾਰੇ ਚਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੇ।
ਧਾਰੀਵਾਲ ਸਾਹਿਬ, ਨਸ਼ੇ ਨੂੰ ਲੈ ਕੇ ਬੇਸ਼ੱਕ ਆਮ ਆਦਮੀ
ਸੁਖਜਿੰਦਰ ਰੰਧਾਵੇ ਦੇ ਬੇਟੇ ਵੱਲੋਂ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਕੱਲ ਡੇਰਾ ਬਾਬਾ ਨਾਨਕ ਹਲਕੇ ਨੂੰ ਲੈ ਕੇ,
ਥੱਲੇ ਕਰੋ।
ਉਹ ਦੇਖੋ, ਉਹਦੇ ਉੱਤੇ ਹਾਸਾ ਹੁੰਦਾ ਆਪਾਂ ਨੂੰ। ਦੇਖੋ, ਸਾਡਾ ਕੋਈ ਇਦਾਂ ਦਾ ਤਅੱਲੁਕ ਵਾਸਤਾ ਨਹੀਂ, ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਡੇਰਾ ਬਾਬਾ ਨਾਨਕ 'ਚ ਹੋ ਰਹੀ ਹੈ, ਵੀਹ ਕਿਲੋਮੀਟਰ ਤੋਂ ਉਹਦਾ ਫਤਿਹਗੜ੍ਹ ਚੂੜੀਆਂ ਚ ਕੋਈ ਮੈਂ ਵੀ ਵੀਡੀਓ ਮੈਨੂੰ ਹੁਣੇ ਕਿਸੇ ਭੇਜੀ, ਉਹ ਮੈਂ ਦੇਖੀ ਹੈ। ਉਹ ਬ- ਦੇਖੋ ਕਿੱਥੇ ਫਤਿਹਗੜ੍ਹ ਚੂੜੀਆਂ, ਕਿੱਥੇ ਡੇਰਾ ਬਾਬਾ ਨਾਨਕ। ਸਾਡੀ ਪਾਰਟੀ ਦਾ, ਸਾਡੇ ਉਮੀਦਵਾਰ ਦਾ, ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸੰਬੰਧ ਨਹੀਂ। ਉਹਦਾ ਇਹ ਤਾਂ ਬੜੀ ਅ, ਹੋਰ ਵੀ ਹਾਸੋਹੀਣੀ ਗੱਲ ਹੈ ਕਿ ਤਿੰਨ ਦਿਨ ਦੋ ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ, ਉੱਥੋਂ ਉੱਥੇ ਜਿਹੜੀਆਂ ਪੰਜਾਹ ਪੇਟੀਆਂ ਫੜੀਆਂ ਗਈਆਂ, ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ। ਤੇ ਕੀ ਹੋਇਆ ਰਾਤ, ਕੀ ਨਹੀਂ ਹੋਇਆ, ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ, ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਆ। ਜੇ ਕੋਈ ਬੰਦਾ, ਪਹਿਲੀ ਗੱਲ ਤਾਂ ਉਹ ਹੈ ਨਹੀਂ, ਕਿਉਂਕਿ ਡੇਰੇ ਬਾਬੇ ਨਾਨਕ ਹਲਕੇ ਦੇ ਵਿੱਚ ਉਹ ਘਟਨਾ ਨਹੀਂ ਹੋਈ, ਫਤਿਹਗੜ੍ਹ ਚੂੜੀਆਂ ਦੀ ਘਟਨਾ। ਜੇ ਕੋਈ ਹੋਊ ਤਾਂ ਆਪੇ ਪੁਲਿਸ ਤੇ ਐਕਸਾਈਜ਼ ਵਾਲੇ ਕਾਰਵਾਈ ਕਰਨਗੇ।
ਗਿੱਦੜਬਾਹਾ ਦੇ ਵਿੱਚ ਵੀ ਪੈਸੇ ਫੜੇ ਗਏ ਆ ਜੀ, ਕੁਝ ਰਾਜਾ ਵੜਿੰਗ ਦੇ ਬੰਦਿਆਂ ਕੋਲੋਂ ਪੈਸੇ ਫੜੇ ਗਏ ਆ ਜੀ।
ਲੇਕਿਨ ਧਾਰੀਵਾਲ ਸਾਹਿਬ, ਨਾਮ ਡਰਾਈਵਰ ਦਾ ਤੁਹਾਡੇ ਵੱਲੋਂ ਤੁਹਾਡਾ ਲਿੱਤਾ ਜਾ ਰਿਹਾ ਜੀ।
ਮੈਨੂੰ ਪਤਾ ਨਹੀਂ ਗਿੱਦੜਬਾਹਾ ਦਾ, ਮੈਂ ਤੇ ਇੱਥੇ ਹੀ ਡੇਰੇ 'ਚ ਰਾਤ ਲੇਟ ਆਇਆ, ਗਿੱਦੜਬਾਹਾ ਲਈ ਮੈਨੂੰ ਨਹੀਂ ਪਤਾ। ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ, ਉੱਥੇ ਅਧਿਕਾਰੀ ਉਹਦੇ ਖਿਲਾਫ ਕਾਰਵਾਈ ਕਰਦੇ, ਕਿਸੇ ਨਾਲ ਕੋਈ ਰਾਇ ਕਰਨ ਦੀ ਕੋਈ ਲੋੜ ਨਹੀਂ।
ਲੇਕਿਨ ਧਾਰੀਵਾਲ ਸਾਹਿਬ, ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ
ਆ ਕੌਣ
ਉਹ ਕੋਈ ਨਹੀਂ।
ਧਾਰੀਵਾਲ ਵੱਲੋਂ ਭੇਜੀ ਗਈ ਹੈ ਸ਼ਰਾਬ।
ਉਹ ਭਰਾਵਾ, ਮੈਂ ਤਾਂ ਕਦੀ ਪੀਤੀ ਵੀ ਨਹੀਂ।
ਪੰਜਾਬ ਦੇ ਵਿੱਚ ਤਰਿਆ।